ਸਾਡੇ ਸ਼ਹਿਰ ਕੋਰਾਲੀ ਦੇ ਵਿੱਚ ਜੈਸਾ ਦਾ ਸ਼ਹਿਰ ਲਈ ਬੜੀ ਮਾਣ ਦੀ ਗੱਲ ਹੈ ਇਹ ਇੰਡੀਅਨ ਆਰਮੀ ਦੀ ਕਾਰਵਾਈ ਜਿਹਦੇ 400 ਮੈਂਬਰ ਨਾਲ ਉਹਨਾਂ ਦੇ ਕਮਾਂਡੈਂਟ ਤੇ ਜਰਨਲ ਸਾਹਿਬ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਤੇ ਪਹੁੰਚੇ ਜਿੱਥੇ ਕਿ ਉਹਨਾਂ ਦੇ ਅਸੀਂ ਅੱਜ ਆਪਣੇ ਵਿਸਟਾ ਵਿਲੇਜ ਗਰੁੱਪ ਵੱਲੋਂ ਅੱਜ ਉਹਨਾਂ ਦਾ ਬ੍ਰੈਕਫਾਸਟ ਅਰੇਂਜ ਕੀਤਾ ਸੀ ਅਤੇ 400 ਬੰਦੇ ਦਾ ਦਿਓ ਤੋਂ ਬਾਅਦ ਲੰਗਰ ਸੀ ਚਾਹ ਬਰੈਡ ਪਕੌੜਿਆਂ ਦਾ ਬਰਫੀ ਹੈ ਸੋ ਅਸੀਂ ਕਿ ਕੋਸ਼ਿਸ਼ ਕੀਤੀ ਹੈ ਆਪਰੇਸ਼ਨ ਸੰਦੂਰ ਦੇ ਵਿੱਚ ਜਿਹੜੇ ਸੀਓ ਸਾਹਮਰੇ ਆ ਕੇ ਗਏ ਨੇ ਉਹ ਕਰਨ ਸਾਹਿਬ ਆਪਰੇਸ਼ਨ ਸੰਦੂਰ ਦੇ ਮੈਂਬਰ ਸੀਗੇ ਹਿੱਸੇ ਸੀਗੇ ਉਸ ਆਪਰੇਸ਼ਨ ਦੇ ਉਹਨਾਂ ਦੀ ਐ ਕਮਾਂਡ ਸੀ ਸਾਰੀ ਤੇ ਉਹਨਾਂ ਨੂੰ ਅਸੀਂ ਅੱਜ ਉਹਨਾਂ ਦਾ ਸਨਮਾਨ ਕੀਤਾ ਸਨਮਾਨਤ ਕੀਤਾ ਇਸ ਲਈ ਕਿ ਜੋ ਹਾਲਾਤ ਤੁਹਾਨੂੰ ਵੀ ਪਤਾ ਅੱਜ 2 ਮਹੀਨੇ ਪਹਿਲਾਂ ਸਾਡੇ ਭਾਰਤ ਦੇ ਵਿੱਚ ਬਣੇ ਹੋਏ ਸੀ ਸਹਿਮੇ ਹੋੜ ਦੇ ਮਾਹੌਲ ਸੀ ਕੁਝ ਵੀ ਹੋ ਸਕਦਾ ਸੀ ਕਿਸੇ ਵੀ ਸੈਨ ਤੇ ਇਹੋ ਆਰਮੀ ਆ ਜਿਹਨੇ ਸਾਨੂੰ ਆਪਣੇ ਘਰਾਂ ਦੇ ਵਿੱਚ ਮਹਿਫੂਜ਼ ਰੱਖਿਆ ਇਹੀ ਉਹ ਆਰਮੀ ਆ ਜਿਹਦੇ ਬਦੌਲਤ ਅਸੀਂ ਥੁੱਲੇ ਆਮ ਸ਼ਰਿਆਮ ਅੱਜ ਆਜ਼ਾਦ ਦੇ ਤੌਰ ਤੇ ਘੁੰਮ ਰਹੇ ਆ ਸਾਡੀ ਇੰਡੀਅਨ ਆਰਮੀ ਕਿਸੇ ਵੀ ਦੇਸ਼ ਨਾਲੋਂ ਘੱਟ ਨਹੀਂ ਵਰਲਡ ਦੀ ਤੀਜੇ ਨੰਬਰ ਦੀ ਸਾਡੀ ਆਰਮੀ ਆ ਸਾਡੇ ਕੋਲ ਇਨਫਰਾਸਟ੍ਰਕਚਰ ਬਹੁਤ ਵਧੀਆ ਹੈ ਸਾਡੇ ਕੋਲ ਆਫੀਸਰਸ ਬਹੁਤ ਵਧੀਆ ਨੇ ਤੇ ਸਾਡਾ ਵੀ ਵੀ ਕੇ ਹਿਊਮਨ ਇਹ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਲਈ ਵੀ ਕੁਝ ਨਾ ਕੁਝ ਜ਼ਰੂਰ ਕਰਿਆ ਕਰੀਏ ਕਿਉਂਕਿ ਇਹਨਾਂ ਦੀ ਬਦੌਲਤ ਹੀ ਆਪਾਂ ਆਪਣੇ ਪਰਿਵਾਰਾਂ 'ਚ ਤੇ ਆਪਣੇ ਘਰਾਂ ਦੇ ਵਿੱਚ ਸੁਰੱਖਿਆ ਤਾਂ ਉਸੇ ਸੰਦੂਰ ਆਪਰੇਸ਼ਨ ਦੇ ਤਹਿਤ ਮੁੱਖ ਰੱਖਦੇ ਹੋਏ ਅਸੀਂ ਇਹ ਪ੍ਰੋਗਰਾਮ ਅੰਦਰ ਰੱਖਿਆ ਸੀ ਅਸੀਂ ਸਾਨੂੰ ਪਤਾ ਲੱਗੇ ਸਾਡੇ ਪੁਲੀਕ ਨੇ ਜਿਹੜੇ ਮੇਜਰ ਸਾਹਿਬ ਨੇ ਜਰਨਲ ਸਾਹਿਬ ਨੇ ਉਹਨਾਂ ਨੂੰ ਵੀ ਰਿਕਵੈਸਟ ਕੀਤੀ ਕਿ ਅਸੀਂ ਸਰ ਇੱਕ ਛੋਟਾ ਜਿਹਾ ਇਵੈਂਟ ਤੁਹਾਡੇ ਲਈ ਕਰਨਾ ਚਾਹੁੰਦੇ ਆ ਕਿ ਤੁਸੀਂ ਅਗਰ ਸਾਡੇ ਪ੍ਰੋਗਰਾਮ 'ਚ ਆ ਸਕੋ ਕਹਿੰਦੇ ਵੀ ਦੇਖੋ ਜਰਨਲ ਕਰਨਲ ਕਦੇ ਇਕੱਲੇ ਨਹੀਂ ਆਉਂਦੇ ਹੁੰਦੇ ਮੇਰੀ ਸੈਨਾ ਵੀ ਨਾਲ ਆਉਗੀ ਜੇ ਤਾਂ ਤੁਸੀਂ 400 500 ਬੰਦੇ ਅਰੇਂਜਮੈਂਟ ਕਰਨਾ ਹੈ ਤમે ਪੁੱਛ ਰਹੇ ਹੋ ਤੇ ਅਸੀਂ ਕਿ ਉਹਨਾਂ ਦੀ ਉਸੇ ਤਮੇ ਉਹ ਚੀਜ਼ ਨੂੰ ਐਕਸੈਪਟ ਕੀਤਾ ਤੇ ਅਸੀਂ ਕੱਲ ਹੀ ਸਾਨੂੰ ਇਹ ਇਨਫੋਰਮੇਸ਼ਨ ਮਿਲੀ ਸਵੇਰੇ ਤੇ ਅਸੀਂ ਸਾਰੀ ਤਿਆਰੀ 500 ਬੰਦੇ ਦੀ 400 ਬੰਦੇ ਦੀ ਸੀ ਬ੍ਰੇਕਫਾਸਟ ਦੀ ਤਿਆਰੀ ਕਰਤੀ ਸੋ ਅਸੀਂ ਆਪਣਾ ਬਹੁਤ ਖੁਸ਼ਕਿਸਮਤ ਭਾਦਾਂ ਸਾਡੀ ਸਮਝਦੇ ਹਾਂ ਕਿ ਅੱਜ ਸਾਡੇ ਪ੍ਰੋਜੈਕਟ ਵਿਸਟਾ ਵਿਲੇਜ ਦੇ ਉੱਤੇ ਵਿਸਟਾ ਵਿਲੇਜ ਦੀ ਪੂਰੀ ਟੀਮ ਵੱਲੋਂ ਇਹ ਪ੍ਰੋਗਰਾਮ ਰੱਖਿਆ ਗਿਆ ਸੀ ਜੋ ਕਿ ਬੜਾ ਹੀ ਸਭ ਦਾ ਪਰਮੋਕ ਹੈ ਹੋਰ ਕੀ ਕਹਿਣਾ ਚਾਹੁੰਦੇ ਹਾਂ ਹੋਰ ਤਾਂ ਬਾਈ ਕਹਿੰਦਾ ਚਾਹੁੰਦਾ ਹੈ ਕਿ ਆਰਮੀ ਦੇ ਦੇਣ ਆਪ ਦੇ ਨਹੀਂ ਸਕਦੇ ਤੁਸੀਂ ਮੈਂ ਬਾਰ ਬਾਰ ਉਹੀ ਗੱਲ ਆ ਜਣੀ ਵੀ ਆਪਾਂ ਅੱਜ ਕਿਸ ਤਰ੍ਹਾਂ ਦੇਖੋ ਉਹਨਾਂ ਦੇ ਸ਼ਿੱਦਤ ਦੇਖੋ ਉਹਨਾਂ ਦੀ شہادت ਦੇਖੋ ਉਹਨਾਂ ਦੇ ਪਰਿਵਾਰ ਨੇ ਉਹਨਾਂ ਦੇ ਵੀ ਬੱਚੇ ਨੇ ਗਰਮੀ ਸਰਦੀ ਹੁਣ ਇਹ Leh ਜਾ ਰਿਹਾ ਹੈ ਜਿਹੜੇ ਕਨਵੇ ਲੈ ਜਾ ਰਹੀ ਹੈ ਪੂਰੀ ਮਾਈਨਸ ਡਿਗਰੀ ਟੈਂਪਰੇਚਰ ਉੱਤੇ ਜਾ ਕੇ ਉਹਨਾਂ ਨੇ ਵੇਣਾ ਕਿਦਾ ਜੀ ਕਰਦਾਂਗੇ ਘਰ ਛੱਡ ਕੇ ਬਾਹਰ ਜਾਣ ਸੋ ਇਹਨਾਂ ਦਾ شہادت ਹੈ ਉਹਨੂੰ ਸਾਡਾ ਪੁਤਨਪੁਰ ਤੋਂ ਨਾਮ ਹੈ ਵਿਸਥਾਰ ਨਾਲ ਸਾਰਿਆਂ ਦਾ ਤਨੁਬਾਧ ਥੈਂਕ ਯੂ